ਦਿੱਲੀ ਚੋਣਾਂ ਦੀ ਕਾਊਂਟਿੰਗ ਲਗਾਤਾਰ ਜਾਰੀ ਹੈ, ਤਾਂ ਇਸ ਵਕਤ ਦੀ ਜੇਕਰ ਗੱਲ ਕਰੀਏ ਤਾਂ ਬੀਜੇਪੀ ਅੱਗੇ ਜਾ ਰਹੀ ਹੈ। 6 ਰਾਊਂਡ ਹੋ ਚੁੱਕੇ ਨੇ, ਤਾਂ ਇਸ ਚੋਣਾਂ ਦੇ ਨਤੀਜਿਆਂ ਦੇ ਬਾਰੇ ਫੁੱਲ ਚਰਚਾ ਕਰਾਂਗੇ, ਇਸ Live Updates ਤੁਹਾਨੂੰ ਦਵਾਂਗੇ। ਮੇਰੇ ਨਾਲ ਇਸ ਵਕਤ ਮੌਜੂਦ ਨੇ ਪੱਤਰਕਾਰ ਸੁਮਿਤ ਖੰਨਾ ਸਰ। ਕੀ ਅਪਡੇਟਸ ਆ ਰਹੀਆਂ ਨੇ? ਜੇਕਰ 70 ਸੀਟਾਂ ਨੂੰ ਲੈ ਕੇ ਗੱਲ ਕਰੀਏ ਤਾਂ ਪਹਿਲਾਂ ਕੀ ਅਪਡੇਟਸ ਜਿਹੜੀਆਂ ਨੇ ਹੁਣ ਤੱਕ ਆ ਰਹੀਆਂ ਨੇ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ?
ਬਿਲਕੁਲ, ਦਿੱਲੀ 'ਚ ਵੱਡਾ ਉਲਟਫੇਰ ਹੋਇਆ। ਦਿੱਲੀ ਦੇ ਵਿੱਚ ਇਸ ਵਾਰ ਇੱਕ ਵਾਰ ਫਿਰ ਕਮਲ ਖਿਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਚੌਥੀ ਵਾਰ ਅਰਵਿੰਦ ਕੇਜਰੀਵਾਲ ਸੋਚ ਰਹੇ ਸੀ ਕਿ ਉਹ ਇਸ ਵਾਰ ਚੌਕਾ ਲਗਾਉਣਗੇ, ਲੇਕਿਨ ਉਸ ਚੌਕੇ ਤੋਂ ਪਹਿਲਾਂ ਹੀ ਉਸ ਚੌਕੇ ਨੂੰ ਰੋਕ ਲਿੱਤਾ ਗਿਆ ਹੈ ਔਰ ਭਾਜਪਾ ਇਸ ਵੇਲੇ ਅੱਗੇ ਜਾਂਦੀ ਨਜ਼ਰ ਆ ਰਹੀ ਹੈ। ਤਕਰੀਬਨ 15 ਸੀਟਾਂ ਦਾ ਫਰਕ ਚੱਲ ਰਿਹਾ ਹੈ। 28 ਸੀਟਾਂ ਦੇ ਕਰੀਬ ਜਿਹੜੀ ਹੈ ਉਹ ਇਸ ਵੇਲੇ ਆਮ ਆਦਮੀ ਪਾਰਟੀ ਸੀਮਿਤ ਹੈ ਤੇ 42 ਤੋਂ 44 ਸੀਟਾਂ ਤੱਕ ਜਿਹੜੀ ਹੈ ਉਹ ਭਾਜਪਾ ਅੱਗੇ ਚੱਲ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੋ ਕਿ ਅਰਵਿੰਦ ਕੇਜਰੀਵਾਲ ਦਾਅਵਾ ਕਰ ਰਹੇ ਸੀ ਕਿ 50 ਤੋਂ ਵੱਧ ਸੀਟਾਂ ਉਹਨਾਂ ਦੀਆਂ ਆਉਣਗੀਆਂ ਔਰ 62 ਸੀਟਾਂ ਜੋ ਪਿਛਲੀ ਵਾਰ ਆਈਆਂ ਸੀ, ਉਹਦੇ ਵਿੱਚ ਗਿਰਾਵਟ ਨਜ਼ਰ ਆ ਰਹੀ ਹੈ। ਤਾਂ ਕਿਤੇ ਨਾ ਕਿਤੇ ਤਕਰੀਬਨ ਅੱਧੇ ਦਾ ਜਿਹੜਾ ਫਾਰਮੈਟ ਹੈ ਨਾ, ਉਹ ਵੀ ਇਸ ਵੇਲੇ ਪੂਰਾ ਹੁੰਦਾ ਨਜ਼ਰ ਨਹੀਂ ਆ ਰਿਹਾ ਹੈ, ਕਿਉਂਕਿ ਅੱਧੀ ਵੀ ਅਗਰ ਗੱਲ ਕਰੀਏ ਤਾਂ 31 ਸੀਟਾਂ ਬਣਦੀਆਂ ਸੀ। 50% ਵੋਟ ਵੀ ਜਿਹੜਾ ਹੈ ਅਰਵਿੰਦ ਕੇਜਰੀਵਾਲ ਪਿਛਲੀ ਸੀਟਾਂ ਨਾਲੋਂ ਹਾਲੇ ਲੈਂਦੇ ਨਜ਼ਰ ਨਹੀਂ ਆ ਰਹੇ, ਕਿਉਂਕਿ ਖੁਦ ਉਹ ਪਿਛੜਦੇ ਨਜ਼ਰ ਆ ਰਹੇ ਨੇ ਜੀ।
ਕਿਹੜੇ ਕਿਹੜੇ ਚਿਹਰੇ ਨੇ ਸਰ ਜਿਨ੍ਹਾਂ ਦੇ ਵੱਡੇ ਚਿਹਰੇ, ਜਿਨ੍ਹਾਂ ਦਾ ਨਾਮ ਇਸ ਵਾਰ ਸਾਹਮਣੇ ਆ ਰਿਹਾ ਕਿ ਕੌਣ ਜਿੱਤ ਰਿਹਾ ਤੇ ਇਹਨਾਂ ਵਿੱਚੋਂ ਕਿਹੜੇ ਚਿਹਰੇ ਜਿਹੜੇ ਹਾਰਦੇ ਹੋਏ ਨਜ਼ਰ ਆ ਰਹੇ ਨੇ?
ਬਿਲਕੁਲ, ਅਗਰ ਹਾਰ ਜਿੱਤ ਦੀ ਗੱਲ ਕੀਤੀ ਜਾਵੇ ਨਾ, ਜਿਹੜੇ ਵੱਡੇ ਚਿਹਰੇ ਹੁੰਦੇ ਨੇ ਉਹਨਾਂ ਦੀ ਜਿੱਤ ਯਕੀਨੀ ਹੁੰਦੀ ਹੈ। ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਸੀ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਸੀ ਕਿ ਮੈਂ ਹੁਣ ਉਦੋਂ ਹੀ ਗੱਦੀ ਤੇ ਬੈਠਾਂਗਾ ਜਦੋਂ ਮੈਂ ਐਲੀਜੀਬਲ ਹੋਵਾਂਗਾ, ਤੇ ਇਹ ਸਾਰੀਆਂ ਚੀਜ਼ਾਂ ਸੀ। ਲੇਕਿਨ ਅਰਵਿੰਦ ਕੇਜਰੀਵਾਲ ਦੀ ਵੀ ਸੀਟ ਜਿਹੜੀ ਨਾ, ਉਹ ਇਸ ਵੇਲੇ ਕੋਈ ਇਹ ਨਹੀਂ ਕਿ ਕੋਈ ਬਹੁਤ ਵੱਡੇ ਮਾਰਜਨ ਨਾਲ ਜਿੱਤਦੇ ਨਜ਼ਰ ਆ ਰਹੇ ਨੇ। ਠੀਕ ਹੈ, ਕਈ ਵਾਰ ਕੇਜਰੀਵਾਲ ਪਿੱਛੇ ਜਾ ਰਹੇ ਨੇ ਔਰ ਕਈ ਵਾਰ ਕੇਜਰੀਵਾਲ ਅੱਗੇ ਜਾ ਰਹੇ ਨੇ। ਇਸ ਤੋਂ ਇਲਾਵਾ ਮਨੀਸ਼ ਸਿਸੋਦੀਆ ਜਿਹੜੇ ਨੇ, ਉਹ ਵੀ ਕੋਈ ਥੰਪਿੰਗ ਮੈਜੋਰਟੀ ਨਾਲ ਜਿੱਤਦੇ ਨਜ਼ਰ ਹੀ ਆ ਰਹੇ। ਅਸੀਂ ਦੇਖ ਲੈਂਦੇ ਹਾਂ ਸਾਰੀ ਕਾਊਂਟਿੰਗ ਇਸ ਵੇਲੇ। ਤੁਸੀਂ ਦੇਖੋ ਕਿ ਇਸ ਵੇਲੇ ਦਿਖਾ ਰਹੇ ਹਾਂ ਕਿ 7 ਰਾਊਂਡ ਜਿਹੜੇ ਇਸ ਵੇਲੇ ਹੋ ਚੁੱਕੇ ਨੇ। ਟੀਵੀ ਸਕਰੀਨ ਤੇ ਤੁਸੀਂ ਦੇਖੋ ਕਿ ਜਿਹੜੇ ਪ੍ਰਵੇਸ਼ ਸਿੰਘ ਨੇ ਉਹ ਇਸ ਵੇਲੇ ਅੱਗੇ ਚੱਲ ਰਹੇ ਨੇ ਔਰ ਅਰਵਿੰਦ ਕੇਜਰੀਵਾਲ 238 ਵੋਟਾਂ ਤੋਂ ਪਿੱਛੇ ਨਜ਼ਰ ਆ ਰਹੇ। ਅਰਵਿੰਦ ਕੇਜਰੀਵਾਲ ਟ੍ਰੇਲਿੰਗ ਹੈ। ਤੁਸੀਂ ਦੇਖੋ, ਅਰਵਿੰਦ ਕੇਜਰੀਵਾਲ ਜਿਹੜੇ ਨੇ ਇਸ ਵੇਲੇ 14,226 ਵੋਟਾਂ ਨੇ ਔਰ ਪ੍ਰਵੇਸ਼ ਜੋ ਹੈ ਨੇ, ਜੋ ਬੀਜੇਪੀ ਦੇ ਨੇਤਾ ਨੇ, ਉਹਨਾਂ ਨੂੰ 14,464 ਵੋਟਾਂ ਨੇ। ਤਾਂ ਸਾਹਿਬ ਸਿੰਘ ਜਿਹੜੇ ਇਸ ਵੇਲੇ ਅੱਗੇ ਚੱਲ ਰਹੇ ਨੇ। ਤੇ ਤੁਸੀਂ ਦੇਖੋ ਕਿ ਇੱਥੇ ਤੀਜਾ ਨਾਮ ਸੀ ਸੰਦੀਪ ਦੀਕਸ਼ਿਤ। ਸੰਦੀਪ ਦੀਕਸ਼ਿਤ ਜੋ ਕਿ ਸ਼ੀਲਾ ਦੀਕਸ਼ਿਤ ਦੇ ਬੇਟੇ ਨੇ, ਤੇ ਉਹਨਾਂ ਨੂੰ ਇਸ ਵੇਲੇ 2393 ਵੋਟ ਪਈ ਹੈ। ਤਾਂ ਇਹ ਸਭ ਤੋਂ ਕਰੂਸ਼ਲ ਹੈ। ਤੁਸੀਂ ਦੇਖੋ, 7 ਰਾਊਂਡ ਹੋ ਚੁੱਕੇ ਨੇ। ਸੱਤਾਂ ਰਾਊਂਡਾਂ ਤੋਂ ਬਾਅਦ ਵੀ ਅਗਰ ਇਹ ਅਰਵਿੰਦ ਕੇਜਰੀਵਾਲ ਪਿੱਛੇ ਚੱਲ ਰਹੇ ਨੇ, ਤਾਂ ਇਸ ਤੋਂ ਇਲਾਵਾ ਜਿਹੜੇ ਨੇ ਉਹ ਇੱਕ ਬੜੀ ਵੱਡੀ ਨਮੋਸ਼ੀ ਹੈ। ਇੱਕ ਦਿੱਲੀ ਦੇ ਇੱਕ ਬਹੁਤ ਵੱਡੇ ਲੀਡਰ ਨੇ, ਸਿਰ ਕਾ ਡਾਕੂ ਨੇ। ਔਰ ਕਿਉਂਕਿ ਆਮ ਆਦਮੀ ਪਾਰਟੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਅਰਵਿੰਦ ਕੇਜਰੀਵਾਲ ਹੀ ਐਸਾ ਨਾਮ ਆਂਦਾ ਹੈ ਔਰ ਅਰਵਿੰਦ ਕੇਜਰੀਵਾਲ ਖੁਦ ਪਿੱਛੇ ਚੱਲ ਰਹੇ ਨੇ। 7 ਰਾਊਂਡ ਤੋਂ ਬਾਅਦ ਅਸੀਂ ਤੁਹਾਨੂੰ ਸਿਚੁਏਸ਼ਨ ਦੱਸ ਰਹੇ ਹਾਂ। ਆਉਣ ਵਾਲੇ ਸਮੇਂ 'ਚ ਕੀ ਸਥਿਤੀ ਹੋਏਗੀ, ਕੀ ਸਮੀਕਰਨ ਬਦਲਦੇ ਨੇ, ਲੇਕਿਨ ਜੋ ਰਿਐਲਿਟੀ ਹੈ ਉਹ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਜੀ।
ਲੋਕਾਂ ਦੀ ਗੱਲ ਕਰੀਏ ਤਾਂ ਕੀ ਲੱਗਦਾ ਹੈ ਕਿ ਲੋਕਾਂ ਨੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਕਿਉਂ ਪਿੱਛੇ ਕਰ ਦਿੱਤਾ ਹੈ ਔਰ ਬੀਜੇਪੀ ਦੇ ਕੀ ਉਮੀਦਾਂ ਨੇ ਜਿਹੜਾ ਉਹ ਅੱਗੇ ਜਾ ਰਹੀਆਂ ਨੇ?
ਇੱਕ ਉਹ ਕਹਿੰਦੇ ਨਾ ਕਿ ਹੰਕਾਰ, ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ 'ਚ ਬੋਲ ਰਿਹਾ ਸੀ। ਆਮ ਆਦਮੀ ਪਾਰਟੀ ਸੋਚ ਰਹੀ ਸੀ ਕਿ ਸ਼ਾਇਦ ਸਾਡਾ ਜੋ ਇੱਕ ਏਜੰਡਾ ਹੈ, ਉਹਨਾਂ ਨੂੰ ਲੋਕ ਐਕਸੈਪਟ ਕਰਨਗੇ। ਦੂਸਰਾ, ਕਾਂਗਰਸ ਦੇ ਨਾਲ ਗਠਬੰਧਨ ਕਰਨ ਦਾ ਘਾਟਾ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪੈਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਉਹ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਕਿ ਅਸੀਂ ਇਕੱਲੇ ਇਲੈਕਸ਼ਨ ਲੜਾਂਗੇ, ਅਸੀਂ ਕਿਸੇ ਦੇ ਨਾਲ ਨਹੀਂ ਹੋਵਾਂਗੇ, ਕਿਸੇ ਦੇ ਨਾਲ ਸਾਡਾ ਗਠਬੰਧਨ ਨਹੀਂ ਹੋਏਗਾ, ਉਹ ਸਭ ਚੀਜ਼ਾਂ ਅਲਟੀਮੇਟਲੀ ਘਟੀਆਂ ਔਰ ਉਸ ਤੋਂ ਬਾਅਦ ਜਿਹੜਾ ਹੈ ਅੱਜ ਨਤੀਜੇ ਆ ਰਹੇ ਨੇ। ਪਰ ਸਪਸ਼ਟ ਬਹੁਮਤ ਹਾਲੇ ਵੀ ਨਹੀਂ ਹੈ, ਬਹੁਤ ਸਾਰੀਆਂ ਸੀਟਾਂ ਨੇ। ਅਸੀਂ ਇੱਕ ਵਾਰ ਫਿਰ ਉਸ ਟੈਲੀ ਦੇ ਉੱਤੇ ਆਨੇ ਆ ਔਰ ਧਿਆਨ ਦਿੰਦੇ ਆ ਕਿ ਟੋਟਲ ਅਪਡੇਟ ਕੀ ਹੈ। ਰੋਸ਼ਨੀ ਦਿਖਾਓਗੇ ਟੋਟਲ ਅਪਡੇਟ ਕੀ ਹੈ ਜੀ, ਕਿਸ ਤਰੀਕੇ ਦੀ ਇਸ ਵੇਲੇ ਚੱਲ ਰਹੀ ਹੈ ਜੀ? ਤਾਂ ਤੁਸੀਂ ਵੇਖੋ ਕਿ ਇੱਕ ਵਾਰ ਫਿਰ ਅਰਵਿੰਦ ਕੇਜਰੀਵਾਲ ਦੀ ਸੀਟ ਤੇ ਹੈ। ਤੇ ਇਸ ਤੋਂ ਇਲਾਵਾ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਇਸ ਵੇਲੇ ਟੋਟਲ ਜਿਹੜਾ ਨੈਕ ਟੂ ਨੈਕ ਜਿਹਨੂੰ ਅਸੀਂ ਫਾਈਟ ਕਹਿ ਰਹੇ ਹਾਂ, ਇਹ ਸਾਹਮਣੇ 43 ਔਰ 27 ਜਿਹੜਾ ਡਿਫਰੈਂਸ ਹੈ, ਉਹ ਤੁਸੀਂ ਦੇਖੋ ਕਿ ਇਸ ਮੈਪ ਦੇ ਵਿੱਚ, ਪੂਰੇ ਮੈਪ ਦੇ ਵਿੱਚ ਜਿਹੜੀਆਂ ਭਗਵੇ ਰੰਗ ਦੀਆਂ ਜਿਹੜੇ ਰੰਗ ਜਿੱਥੇ ਜਿੱਥੇ ਦਿੱਤੇ ਗਏ ਨੇ, ਉੱਥੇ ਬੀਜੇਪੀ ਅੱਗੇ ਚੱਲ ਰਹੀ ਹੈ ਤੇ 27 ਜਿਹੜੀਆਂ ਸੀਟਾਂ, ਜਿਹੜੀ ਬਲੂ ਸੀਟਸ ਨੇ, ਉਹਦੇ ਵਿੱਚ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਤਾਂ ਅਸੀਂ ਇੱਕ ਹੋਰ ਜਿਹੜੀ ਕਨਸਟੀਟੂਐਂਸੀ ਅੱਛੀ ਹੈਗੀਆਂ ਨੇ, ਉਹਦੇ ਵਿੱਚ ਅਸੀਂ ਗੱਲ ਕਰ ਲੈਂਦੇ ਹਾਂ। ਤਾਂ ਤੁਸੀਂ ਦੇਖੋ ਮਨੀਸ਼ ਸਿਸੋਦੀਆ, ਇਹ ਸਭ ਤੋਂ ਇੰਪੋਰਟੈਂਟ ਫੈਕਟਰ ਹੈ। ਤੁਸੀਂ ਦੇਖੋ ਕਿ ਜੰਗਪੁਰਾ ਸੀਟ ਹੈ ਔਰ ਇਹਦੇ ਵਿੱਚ ਤਰਵਿੰਦਰ ਸਿੰਘ ਮਰਵਾਹਾ ਇਸ ਵੇਲੇ ਪਿੱਛੇ ਚੱਲ ਰਹੇ ਨੇ ਔਰ ਇਸ ਵੇਲੇ ਮਨੀਸ਼ ਸਿਸੋਦੀਆ ਅੱਗੇ ਚੱਲ ਰਹੇ ਨੇ। ਕਾਫੀ ਦੇਰ ਮਨੀਸ਼ ਸਿਸੋਦੀਆ ਪਿੱਛੇ ਰਹੇ ਨੇ। ਹੁਣ ਤੁਸੀਂ ਦੇਖੋ ਕਿ ਰਾਊਂਡ ਜਿਹੜੇ ਨੇ ਇੱਥੇ ਫਿਲਹਾਲ 4 ਦਿਖਾ ਰਹੇ ਨੇ ਔਰ 14,711 ਜਿਹੜੇ ਵੋਟ ਨੇ ਮਨੀਸ਼ ਸਿਸੋਦੀਆ ਨੂੰ ਔਰ ਤਰਵਿੰਦਰ ਸਿੰਘ ਮਰਵਾਹਾ ਜੋ ਹੈ ਉਹ ਇਸ ਵੇਲੇ 10,938 ਦੇ ਨੇ। ਤਾਂ ਕੁੱਲ ਮਿਲਾ ਕੇ ਫਿਲਹਾਲ ਮਨੀਸ਼ ਸਿਸੋਦੀਆ ਅੱਗੇ ਨਜ਼ਰ ਆ ਰਹੇ ਨੇ, ਪਰ ਜਿਸ ਤਰੀਕੇ ਨਾਲ ਥੰਪਿੰਗ ਮੈਜੋਰਟੀ ਦੀ ਗੱਲ ਕੀਤੀ ਜਾ ਰਹੀ ਸੀ ਕਿ ਥੰਪਿੰਗ, ਕਿਉਂਕਿ ਇਸ ਤਰ੍ਹਾਂ ਦੇ ਲੀਡਰਸ ਹੁੰਦੇ ਨੇ, ਉਹਨਾਂ ਦੀ ਲੀਡ ਬਹੁਤ ਵੱਡੀ ਹੁੰਦੀ ਹੈ। ਜਦੋਂ ਸਟਾਰਟਿੰਗ ਤੇ ਹੀ ਅਗਰ ਅਸੀਂ ਗੱਲ ਕਰੀਏ ਤਾਂ ਚੋਣਾਂ ਦੇ ਵਿੱਚ ਵੱਡੀ ਵੱਡੀ ਲੀਡਸ ਲੈਂਦੇ ਨੇ ਤੇ ਉਹ ਲੀਡ ਨਜ਼ਰ ਨਹੀਂ ਆ ਰਹੀ। ਕੁੱਲ ਮਿਲਾ ਕੇ ਆਉਣ ਵਾਲੇ ਸਮੇਂ 'ਚ ਕੁਝ ਹੋਰ 2 ਘੰਟੇ ਦਾ ਸਮਾਂ ਰਹਿ ਗਿਆ, ਤਕਰੀਬਨ 1 ਵਜੇ ਦੇ ਕਰੀਬ ਜਦੋਂ ਹੋਏਗਾ ਤੇ ਸ਼ਾਇਦ ਅਲੱਗ ਦਿੱਲੀ ਨੂੰ ਇੱਕ ਨਵਾਂ ਸੁਲਤਾਨ ਮਿਲਣ ਦੀ ਉਮੀਦ ਜਤਾਈ ਜਾ ਸਕਦੀ ਹੈ।
ਸਰ, ਕੀ ਲੱਗਦਾ ਹੈ ਕਿ ਦਿੱਲੀ ਦਾ ਨਵਾਂ ਸੁਲਤਾਨ ਜਿਹੜਾ ਹੈ, ਦਿੱਲੀ ਦੇ ਕੁਰਸੀ ਤੇ ਕੌਣ ਬਿਰਾਜਮਾਨ ਹੋਵੇਗਾ ਇਸ ਵਾਰ?
ਬਿਲਕੁਲ, ਹੁਣ ਅਸਲੀਅਤ ਦੇ ਵਿੱਚ ਜਿਹੜੀ ਚਰਚਾ ਹੈ ਨਾ, ਕਿਉਂਕਿ ਜਿਸ ਤਰੀਕੇ ਨਾਲ ਸਮਾਂ ਬੀਤਦਾ ਜਾ ਰਿਹਾ ਹੈ, ਕਿਉਂਕਿ ਕਾਊਂਟਿੰਗ ਬਹੁਤ ਫਾਸਟ ਹੁੰਦੀ ਕਿ ਇੱਕ ਰਾਊਂਡ ਨੂੰ 10-10 ਮਿੰਟ ਦੇ ਵਿੱਚ ਇੱਕ ਇੱਕ ਰਾਊਂਡ ਫਾਈਨਲ ਹੁੰਦੇ ਨੇ, ਉਸ ਤੋਂ ਬਾਅਦ ਬਹੁਤ ਸਾਰੀ ਲਿਸਟਿੰਗ ਤਿਆਰ ਹੁੰਦੀ ਹੈ। ਔਰ ਇਸ ਵੇਲੇ ਲੜਾਈ ਜਿਹੜੀ ਹੈ ਸਾਹਿਬ ਸਿੰਘ ਵਰਮਾ, ਕਿਉਂਕਿ ਜੋ ਕਿ ਦਿੱਲੀ ਦੇ ਇਸ ਵੇਲੇ ਇੱਕ ਵੱਡੇ ਨੇਤਾ ਦੇ ਤੌਰ ਤੇ ਮੰਨੇ ਜਾ ਰਹੇ ਨੇ ਔਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ ਉਹ ਕਾਊਂਟ ਹੋਣਗੀਆਂ, ਲੇਕਿਨ ਬੀਜੇਪੀ ਇਸ ਵੇਲੇ ਮੰਥਨ ਕਰਦੀ ਨਜ਼ਰ ਆਏਗੀ। ਬੀਜੇਪੀ ਆਪਣੇ ਨੈਕਸਟ ਸਟੈਪ ਤੇ ਜਾਂਦੀ ਨਜ਼ਰ ਆਏਗੀ, ਕਿਉਂਕਿ ਨੈਕਸਟ ਸਟੈਪ ਇਹ ਹੈ ਕਿ ਆਖਿਰਕਾਰ ਮੁੱਖ ਮੰਤਰੀ ਕਿਹਨੂੰ ਬਣਾਇਆ ਜਾਵੇ। ਲੇਕਿਨ ਆਮ ਆਦਮੀ ਪਾਰਟੀ ਔਰ ਉਹਦਾ ਇੰਪੈਕਟ ਪੰਜਾਬ 'ਚ ਨਜ਼ਰ ਆਏਗਾ, ਅੱਜ ਨਹੀਂ ਨਜ਼ਰ ਆਏਗਾ, ਥੋੜੇ ਸਮੇਂ 'ਚ ਨਜ਼ਰ ਆਏਗਾ। ਲੇਕਿਨ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ, ਸਭ ਤੋਂ ਵੱਡੀ ਗੱਲ ਆਤਿਸ਼ੀ ਜਿਹੜੀ ਉਹਨਾਂ ਦੀ ਮੁੱਖ ਮੰਤਰੀ ਸੀ, ਉਹ ਵੀ ਪਿੱਛੇ ਚੱਲ ਰਹੇ ਨੇ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਦਰਅਸਲ ਜਿਹੜੀ ਪਾਰਟੀ ਦੀ ਇੱਕ ਸਕ੍ਰਿਪਟ ਹੁੰਦੀ ਨਾ, ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਖਰਾਬ ਹੁੰਦੀ ਨਜ਼ਰ ਆ ਰਹੀ ਹੈ ਜੀ।
ਪੰਜਾਬ ਦੀ ਰਾਜਨੀਤੀ ਤੇ ਜਿੱਦਾਂ ਤੁਸੀਂ ਗੱਲ ਕੀਤੀ ਕਿ ਅਸਰ ਦੇਖਣ ਨੂੰ ਮਿਲੇਗਾ, ਪੰਜਾਬ ਦੇ ਬਹੁਤ ਸਾਰੇ ਵੱਡੇ ਲੀਡਰ ਸੀਗੇ ਜਿਹੜੇ ਆਮ ਆਦਮੀ ਪਾਰਟੀ ਨੂੰ ਉੱਥੇ ਸਮਰਥਨ ਕਰਨ ਗਏ ਸੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਿਲਕੁਲ, ਇਸ ਵਾਰ ਪੰਜਾਬ ਦਾ ਵੀ ਇੱਕ ਬੜਾ ਵੱਡਾ ਇੰਪੈਕਟ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਉੱਥੇ ਰਹੇ, ਉੱਥੇ ਲਗਾਤਾਰ ਰੈਲੀਆਂ ਕੀਤੀਆਂ ਗਈਆਂ ਔਰ ਕਾਂਗਰਸ ਵਾਸਤੇ ਨਮੋਸ਼ੀ, ਕਾਂਗਰਸ ਵਾਸਤੇ ਸਭ ਤੋਂ ਵੱਡੀ ਨਮੋਸ਼ੀ ਹੈ ਕਿ ਕਾਂਗਰਸ ਸਟਾਰਟਿੰਗ ਦੇ ਰੁਝਾਨਾਂ 'ਚ ਇੱਕ ਸੀਟ ਤੇ ਅੱਗੇ ਸੀ, ਲੇਕਿਨ ਇਸ ਵੇਲੇ ਉਹ ਵੀ ਸੀਟ ਤੇ ਅੱਗੇ ਨਹੀਂ ਨਜ਼ਰ ਆ ਰਹੇ। ਕੁੱਲ ਮਿਲਾ ਕੇ ਕਾਂਗਰਸ ਨੂੰ ਜ਼ੀਰੋ ਹੈ ਔਰ ਮੁਕਾਬਲਾ ਭਾਜਪਾ ਅਤੇ ਆਮ ਆਦਮੀ ਪਾਰਟੀ ਵਿਚਾਲੇ ਸੀ ਔਰ ਇਸ ਵੇਲੇ ਘੋੜੇ ਜਿਹੜੇ ਨੇ ਨਾ, ਉਹ ਭਾਜਪਾ ਦੇ ਅੱਗੇ ਵੱਧਦੇ ਨਜ਼ਰ ਆ ਰਹੇ ਨੇ ਜੀ।
ਸੋ ਬਿਲਕੁਲ ਤੁਸੀਂ ਦੇਖਿਆ ਕਿ Live Updates ਤੁਹਾਨੂੰ ਦਿਖਾ ਰਹੇ ਹਾਂ ਕਿ ਹੁਣ ਤੱਕ ਜੇਕਰ ਦਿੱਲੀ ਦੇ ਚੋਣ ਦੇ ਨਤੀਜਿਆਂ ਦੀ ਗੱਲ ਕਰੀਏ ਤਾਂ ਚੰਦ ਘੰਟਿਆਂ ਦੇ ਵਿੱਚ ਹੀ ਫੈਸਲਾ ਹੋ ਜਾਏਗਾ ਕਿ ਆਖਿਰ ਦਿੱਲੀ ਦਾ ਸੀਐਮ ਕੌਣ ਹੋਏਗਾ, ਦਿੱਲੀ ਦੀ ਕੁਰਸੀ ਤੇ ਰਾਜ ਕੌਣ ਕਰੇਗਾ। ਤੇ ਫਿਲਹਾਲ ਜੇਕਰ ਹੁਣ ਤੱਕ ਦੀ ਗੱਲ ਕਰੀਏ ਤਾਂ ਬੀਜੇਪੀ ਜਿਹੜੀ ਹੈ ਉਹ ਅੱਗੇ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਥੋੜੇ ਵਕਤ ਫਤਵੇ ਤੋਂ ਜਿਹੜੀ ਪਿੱਛੇ ਹੁੰਦੀ ਨਜ਼ਰ ਆ ਰਹੀ ਹੈ, ਲੇਕਿਨ ਹਾਲੇ ਵੀ ਜਿਹੜਾ ਫੈਸਲਾ ਹੈ ਉਹ ਹੋਣਾ ਹੈ ਤੇ ਚੰਦ ਹੀ ਘੰਟਿਆਂ ਦੇ ਵਿੱਚ, ਚੰਦ ਹੀ ਮਿੰਟਾਂ ਦੇ ਵਿੱਚ ਪਤਾ ਚੱਲ ਜਾਏਗਾ ਕਿ ਆਖਿਰਕਾਰ ਦਿੱਲੀ ਦਾ ਜਿਹੜਾ ਬਾਦਸ਼ਾਹ ਹੈ ਉਹ ਕੌਣ ਹੋਏਗਾ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.